ਤਨ ਮਨ ਧਨ ਨਾਲ ਸੇਵਾ ਕਰਦੇ ਹੋ, ਕਰ ਰਹੇ ਹੋ। ਸੋ ਚੱਲ ਰਹੀ ਲੜੀਵਾਰ ਆਸਾ ਦੀ ਵਾਰ, ਜੋ ਆਪਾਂ ਸੰਖੇਪ ਜਿਹੀ ਵਿਚਾਰ ਹਰ ਰੋਜ਼ ਨਿਤਨੇਮ ਨੂੰ ਮੁੱਖ ਰੱਖ ਕੇ ਕਰਦੇ ਹਾਂ। ਸੋ ਗੁਰੂ ਜੀ ਧੰਨ ਧੰਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਮ੍ਰਿਤ ਵੇਲੇ ਦੀ ਬਾਣੀ ਉਚਾਰੀ ਹੋਈ ਆਸਾ ਦੀ ਵਾਰ, ਜੋ ਆਪਾਂ ਹਰ ਰੋਜ਼ ਸ਼ਲੋਕਾਂ ਦੀ ਵਿਚਾਰ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਉਚਾਰਨ ਕਰ ਰਹੇ ਨੇ ਕਿ ਮਹੱਲਾ ਪਹਿਲਾ। ਪ੍ਰਸ਼ਨ ਕਿਹਨੇ ਕੀਤਾ? ਕਹਿੰਦੇ ਪੰਡਤ ਹਰਦਿਆਲ ਨੇ ਬੇਨਤੀ ਕੀਤੀ, ਹੇ ਪ੍ਰਭੂ, ਆਪ ਕਿਰਪਾ ਕਰਕੇ ਫਿਰ ਕਥਨ ਕਰੋ ਕਿ ਕਿਹੜਾ ਜਨੇਊ ਗਲ ਵਿੱਚ ਪਾਉਣਾ ਚਾਹੀਦਾ ਹੈ। ਤਾਂ ਗੁਰੂ ਜੀ ਕਹਿਣ ਲੱਗੇ, ਮਹੱਲਾ ਪਹਿਲਾ, ਨਾਇ ਮੰਨੀਐ ਪਤ ਊਪਜੈ ਸਾਲਾਹੀ ਸੱਚ ਸੂਤ। ਗੁਰੂ ਜੀ ਕਥਨ ਕਰਦੇ ਨੇ ਕਿ ਨਾਮ ਦਾ ਜੋ ਸਰਵਣ ਕਰਨਾ ਹੈ, ਕੰਨਾਂ ਰਾਹੀਂ ਸੁਣਨਾ ਹੈ, ਇਹ ਬੀਜ ਪਾਵੇ ਤਾਂ ਨਾਮ ਦਾ ਮੰਨਣ ਕਰਨੇ ਰੂਪ ਪਤੇ ਉਪਜਦੇ ਹਨ। ਨਿਧਿਆਸਨ ਕਰਨਾ ਇਹ ਗੁਰੂ ਹੀ ਕਰੇ, ਅਰ ਜੋ ਸੱਚੇ ਦਾ ਸਲਾਹਣਾ ਹੈ, ਇਹੀ ਸੂਤ ਕਰੇ। ਦਰਗਹਿ ਅੰਦਰ ਪਾਈਐ, ਤਗ ਨਾ ਤੂਟਸ ਪੂਤ।
ਗੁਰੂ ਜੀ ਕਥਨ ਕਰਦੇ ਨੇ ਕਿ ਇਸ ਤਰ੍ਹਾਂ ਦਾ ਬ੍ਰਹਮ ਗਿਆਨ ਰੂਪ ਜਨੇਊ ਸਤਸੰਗ ਰੂਪੀ ਦਰਗਾਹ ਅੰਦਰ ਪਾਇਆ ਜਾਂਦਾ ਹੈ। ਇਹ ਪੂਤ ਭਾਵ ਪਵਿੱਤਰ ਜਨੇਊ ਕਦੇ ਟੁੱਟਦਾ ਨਹੀਂ। ਜਨੇਊ ਪਹਿਰ ਕੇ ਜੀਵ ਨੂੰ ਚਾਹੀਦਾ ਸੀ ਪਹਿਲੇ ਇੰਦਰੀਆਂ ਨੂੰ ਵਿਸ਼ਾ ਵਿਕਾਰਾਂ ਨੂੰ ਰੋਕਣਾ। ਯਥਾ ਰਾਮਕਲੀ ਕਥਨ ਕਰਦੇ ਨੇ ਕਿ ਜਤ ਵਿਣ ਕਾਹੇ ਜਨੇਊ, ਜਤੀ ਹੋਏ ਬਿਨਾਂ ਜਨੇਊ ਪਹਿਰਿਆ ਕਿਸੇ ਕੰਮ ਨਹੀਂ। ਪ੍ਰਤੱਖ ਕਪਾਹ ਤੋਂ ਕੱਤੇ ਹੋਏ ਸੂਤਰ ਦਾ ਜਨੇਊ ਪਾ ਕੇ ਪਰਮੇਸ਼ਰ ਦੀ ਦਰਗਾਹ ਵਿੱਚ ਸੁਰਖਰੂ ਹੋਣ ਦੀ ਜਿਹੜੀ ਆਸ ਰੱਖਣੀ ਹੈ, ਸੋ ਵਿਅਰਥ ਹੈ। ਪਰਮੇਸ਼ਰ ਦੀ ਦਰਗਾਹ ਵਿੱਚ ਤਾਂ ਹੀ ਮਾਣ ਮਿਲਦਾ ਹੈ ਜੇਕਰ ਬ੍ਰਹਮ ਗਿਆਨ ਰੂਪੀ ਜਨੇਊ ਨੂੰ ਪਹਿਰਨਾ ਕਰੇ। ਮਹੱਲਾ ਪਹਿਲਾ। ਤਗ ਨਾ ਇੰਦਰੀ ਤਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜ੍ਹੀ। ਗੁਰੂ ਜੀ ਕਥਨ ਕਰਦੇ ਨੇ ਕਿ ਪਰ ਇਸ ਜੀਵ ਨੇ ਇੰਦਰੀਆਂ ਨੂੰ ਵਿਸ਼ੇ ਵਿਕਾਰਾਂ ਵੱਲੋਂ ਤਗ ਕਿ ਭਾਵ ਰੋਕਣਾ ਨਹੀਂ ਕੀਤਾ ਅਤੇ ਮਨ ਨੂੰ ਔਰਤ ਵੱਲੋਂ ਤਗ ਭਾਵ ਰੋਕਣਾ ਨਹੀਂ ਕੀਤਾ। ਐਸ ਵਾਸਤੇ ਭਲਕੇ, ਭਲਕੇ ਭਾਵ ਹਮੇਸ਼ਾ ਸਵੇਰੇ ਦਾੜ੍ਹੀ ਵਿੱਚ ਲਾਹਨਤਾਂ ਰੂਪੀ ਥੁੱਕਾਂ ਪੈਂਦੀਆਂ ਹਨ। ਤਗ ਨਾ ਪੈਰੀ ਤਗ ਨਾ ਹੱਥੀ, ਤਗ ਨਾ ਜਿਹਵਾ ਤਗ ਨਾ ਅੱਖੀ। ਗੁਰੂ ਜੀ ਕਥਨ ਕਰਦੇ ਨੇ ਕਿ ਭੈੜੇ ਰਿਸ਼ਤਿਆਂ ਵੱਲੋਂ ਪੈਰਾਂ ਨੂੰ ਤਗ ਰੋਕਿਆ ਨਹੀਂ ਅਤੇ ਹੱਥਾਂ ਨੂੰ ਚੋਰੀ ਵੱਲੋਂ ਰੋਕਿਆ ਨਹੀਂ। ਨਿੰਦਿਆ ਕਰਨ ਵੱਲੋਂ ਜਿਹਵਾ ਨੂੰ ਰੋਕਣਾ ਕੀਤਾ, ਅੱਖਾਂ ਨੂੰ ਤਮਾਸ਼ੇ ਵੇਖਣ ਵੱਲੋਂ ਰੋਕਣਾ ਨਹੀਂ ਕੀਤਾ। ਵੈ ਤੱਗਾ ਆਪੈ ਵਤੈ, ਵਟ ਧਾਗੈ ਅਵਰਾ ਘੱਤੈ। ਗੁਰੂ ਜੀ ਕਥਨ ਕਰਦੇ ਨੇ ਕਿ ਹੇ ਪੰਡਤ ਜੀ, ਆਪ ਤਾਂ ਤਾਗਾ ਭਾਵੇਂ ਰਹਿਤ ਜਨੇਊ ਤੋਂ ਫਿਰਦੇ ਕਿ ਰਹਿਤ ਜਨੇਊ ਪਾਈ ਫਿਰਦੇ ਹੋ ਤੇ ਪ੍ਰਤੱਖ ਧਾਗਿਆਂ ਨੂੰ ਵੱਟ ਕੇ ਹੋਰਨਾਂ ਦੇ ਗਲ ਵਿੱਚ ਘੱਤੇ ਕੀ ਪਾਉਂਦੇ ਹੋ।
ਪਰ ਤੁਹਾਡੇ ਜਿਹੇ ਆਗੂਆਂ ਦੀ ਕਦੇ ਮੁਕਤੀ ਨਹੀਂ ਹੋਣੀ। ਇੱਕ ਪਿੰਡ ਵਿੱਚ ਪਰਮਹੰਸ ਬ੍ਰਾਹਮਣ ਆਪਣੀ ਪੂਜਾ ਪ੍ਰਤਿਸ਼ਠਾ ਬਹੁਤ ਹੀ ਕਰਵਾ ਰਿਹਾ ਸੀ। ਦੇਵਨੇਤ ਨਾਲ ਇੱਕ ਰਮਤਾ ਸਿੱਖ ਬ੍ਰਾਹਮਣ ਉੱਥੇ ਆ ਪਹੁੰਚਿਆ। ਜਿਸ ਵੇਲੇ ਉਸਨੇ ਆਪਣੇ ਪਿਆਰ ਭਰੇ ਬਚਨਾਂ ਦੀ ਕਥਾ ਕੀਤੀ, ਤਾਂ ਲੋਕ ਬਹੁਤ ਪ੍ਰਸੰਨ ਹੋਏ। ਪਿੰਡ ਵਾਸੀ ਦੀ ਰੁਚੀ ਬਹੁਤ ਸਾਰੀ ਉਸ ਪਾਸੋਂ ਹੋ ਗਈ। ਤਾਂ ਪਰਮਹੰਸ ਬ੍ਰਾਹਮਣ ਬਹੁਤ ਦੁਖੀ ਹੋਇਆ। ਆਪਣੀ ਪੂਜਾ ਘਟਦੀ ਵੇਖ ਕੇ ਵਿਚਾਰਦਾ ਹੈ ਕਿ ਇਸ ਨੂੰ ਇੱਥੋਂ ਕੱਢਣਾ ਚਾਹੀਦਾ ਹੈ। ਹੋਰ ਕੁਝ ਪੇਸ਼ ਨਾ ਪਈ। ਉਸ ਵੇਲੇ ਪਰਮਹੰਸ ਬ੍ਰਾਹਮਣ ਸਿੱਖ ਬ੍ਰਾਹਮਣ ਪਾਸ ਜਾ ਕੇ ਆਖਦਾ ਹੈ, ਜੋ ਪੁਰਸ਼ ਜਨੇਊ ਨਹੀਂ ਪਾਉਂਦਾ, ਉਹ ਚੰਡਾਲ ਹੈ। ਇਹ ਗੱਲ ਸੁਣ ਕੇ ਸਿੱਖ ਬ੍ਰਾਹਮਣ ਨੇ ਕਿਹਾ, ਤੂੰ ਮਾਤ ਪੀਵਤੋ ਨਾਸਤੀ, ਸਾ ਚੰਡਾਲੀ ਸਿਆਤ ਤਸਯਾ, ਉਦਰੇ ਬ੍ਰਹਮੰ ਮੋਹਮੁਚਤੇ। ਤੇਰੀ ਮਾਂ ਨੇ ਜਨੇਊ ਨਹੀਂ ਪਹਿਰਿਆ, ਉਸ ਕਰਕੇ ਇਹ ਚੰਡਾਲੀ ਚੰਡਾਲਣੀ ਹੈ। ਇਸ ਮਾਂ ਦੇ ਪੇਟ ਤੋਂ ਪੈਦਾ ਹੋਇਆ ਤੂੰ ਬ੍ਰਾਹਮਣ ਕਿਵੇਂ ਸਿੱਧ ਹੋ ਸਕਦਾ ਹੈ? ਚੰਡਾਲਣੀ ਦੇ ਪੇਟੋਂ ਪੈਦਾ ਹੋਣ ਕਰਕੇ ਤੂੰ ਵੀ ਚੰਡਾਲ ਹੈ। ਉਸ ਵੇਲੇ ਪਰਮਹੰਸ ਬ੍ਰਾਹਮਣ ਨੇਤਰ ਤੇ ਸ਼ਰਮਿੰਦਾ ਹੋ ਗਏ, ਹੋ ਕੇ ਘਰ ਨੂੰ ਉਠ ਆਇਆ। ਲੈ ਭਾੜ ਕਰੋ ਘਰੇ ਵਿਆਹੂ, ਕੱਢ ਕਾਗਲ ਦੱਸੇ ਰਾਹੂ। ਗੁਰੂ ਜੀ ਫਰਮਾਉਂਦੇ ਹਨ ਕਿ ਫਿਰ ਆਪਣੇ ਹੀ ਜਜਮਾਨਾਂ ਦੀਆਂ ਧੀਆਂ ਦੇ ਵਿਆਹ ਭਾੜਾ ਲੈ ਕੇ ਜਾਂ ਛੱਜਣਾ ਥੱਜਣਾ ਲੈ ਕੇ ਕਰਦੇ ਹੋ ਅਤੇ ਧੇਤੇ ਪੁੱਤ ਰੇਤੇ ਦੋਹਾਂ ਪਾਸਿਓਂ ਬਹੁਤੀ ਮਾਇਆ ਲੈ ਕੇ ਕੰਮ ਕਰਦੇ ਹੋ। ਭਾਵ ਕਾਗਲ ਭਾਵ ਪੁੱਤਰੀ ਕੱਢ ਕੇ ਰਾਹੂ ਰਸਤੇ ਨੂੰ ਦੱਸਦੇ ਹੋ ਕਿ ਫਲਾਣੇ ਦਿਨ ਤੇ ਅਮਕੀ ਘੜੀ ਨੂੰ ਵਿਆਹ ਦਾ ਕਾਰਜ ਸ਼ੁਰੂ ਕਰਨਾ ਹੈ। ਸੁਣ ਵੇਖੋ ਲੋਕਾ ਇਹੋ ਵਿਡਾਣ, ਮਨ ਅੰਧਾ ਨਾਉ ਸੁਜਾਨ। ਗੁਰੂ ਜੀ ਕਥਨ ਕਰਦੇ ਨੇ ਕਿ ਹੇ ਲੋਕੋ, ਸੁਣੋ ਅਤੇ ਇਸ ਅਚਰਜ ਜਤਾਈ ਨੂੰ ਵੇਖੋ। ਅਥਵਾ ਹੇ ਲੋਕੋ, ਇਹ ਵਿਡਾਣ, ਇਹ ਅਚਰਜ ਤਾਂ ਤਮਾਸ਼ਾ ਸੁਣ ਵੇਖੋ, ਮਨ ਤਾਂ ਪਦਾਰਥਾਂ ਵਿੱਚ ਲੱਗ ਕੇ ਅੰਧਾ ਹੋ ਰਿਹਾ ਹੈ ਤੇ ਨਾਮ ਆਪਣਾ ਸੁਜਾਨ ਭਾਵ ਚਤੁਰ ਰਖਾਇਆ ਹੋਇਆ ਹੈ ਨਾਮ। ਉਸ ਵੇਲੇ ਪੁਰੋਹਿਤ ਨੇ ਚਰਨਾਂ ਪਰ ਢਹਿ ਕੇ ਬੇਨਤੀ ਕੀਤੀ, ਹੇ ਪ੍ਰਭੂ, ਅਸਾਂ ਭੁੱਲੇ ਹੋਏ ਜੀਵਾਂ ਨੂੰ ਸ਼ੁਭ ਰਸਤੇ ਪਾਓ। ਪੌੜੀ। ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ। ਗੁਰੂ ਜੀ ਫਰਮਾਉਂਦੇ ਹਨ ਕਿ ਸਾਹਿਬ ਪਰਮੇਸ਼ਰ ਵੀ ਦਿਆਲੂ ਹੋਵੇ ਅਤੇ ਸਤਿਗੁਰ ਵੀ ਕਿਰਪਾ ਕਰਨ ਤਾਂ ਜੀਵ ਪਾਸੋਂ ਸਾਈ ਸ੍ਰੇਸ਼ਟ ਭਜਨ ਸਿਮਰਨ ਰੂਪੀ ਕਾਰ ਨੂੰ ਕਰਵਾਉਂਦਾ ਹੈ। ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਮਨਾਇਸੀ। ਉਹੀ ਸੇਵਕ ਪਰਮੇਸ਼ਰ ਪਤੀ ਦੀ ਸੇਵਾ ਕਰਦਾ ਹੈ ਜਿਸ ਦੇ ਪਾਸੋਂ ਵਾਹਿਗੁਰੂ ਆਪਣਾ ਹੁਕਮ ਮਨਾਉਂਦਾ ਹੈ। ਹੁਕਮ ਮੰਨੀਐ ਹੋਵੈ ਪਰਵਾਣ, ਤਾਂ ਖਸਮੇ ਕਾ ਮਹਿਲ ਪਾਇਸੀ। ਗੁਰੂ ਜੀ ਕਹਿੰਦੇ ਨੇ ਕਿ ਹੁਕਮ ਦੇ ਮੰਨਣ ਕਰਕੇ ਹੀ ਪੁਰਸ਼ ਪ੍ਰਮਾਣਿਕ ਹੁੰਦਾ ਹੈ। ਹਰ ਕਾ ਭਾਣਾ ਮੰਨੈ ਸੇ ਜਨ ਪਰਵਾਣ, ਅਤੇ ਤਾਂ ਹੀ ਖਸਮ ਦਾ ਮਹਿਲ ਭਾਵ ਸਰੂਪ ਪਾਉਂਦਾ ਹੈ। ਖਸਮੈ ਭਾਵੈ ਸੋ ਕਰੇ, ਮਨਹੁ ਚਿੰਦਿਆ ਸੋ ਫਲ ਪਾਇਸੀ। ਗੁਰੂ ਜੀ ਕਥਨ ਕਰਦੇ ਨੇ ਕਿ ਜੋ ਗੱਲ ਖਸਮੇ ਭਾਵ ਪਰਮਾਤਮਾ ਨੂੰ ਭਾਉਂਦੀ ਹੈ, ਉਸੇ ਗੱਲ ਨੂੰ ਜੋ ਪੁਰਸ਼ ਕਰਦਾ ਹੈ, ਉਹ ਪੁਰਸ਼ ਮਨ ਇੱਜਤ ਫਲ ਨੂੰ ਪਾਉਂਦਾ ਹੈ, ਤਾਂ ਦਰਗਹਿ ਪੈਂਦਾ ਜਾਇਸੀ।
ਤਾਂ ਹੀ ਪਰਲੋਕ ਦਰਗਾਹ ਵਿੱਚ ਜਸ ਰੂਪੀ ਪੁਸ਼ਾਕ ਪਹਿਨ ਕੇ ਜਾਂਦਾ ਹੈ। ਹੁਕਮ ਮੰਨਣ ਕਰਕੇ ਸਵਰਗ ਦੀ ਪ੍ਰਾਪਤੀ ਹੁੰਦੀ ਹੈ ਅਤੇ ਪਰਲੋਕ ਦਰਗਾਹ ਵਿੱਚ ਜਸ ਹੁੰਦਾ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਪਾਸ ਖਡੂਰ ਸਾਹਿਬ ਇੱਕ ਸਿੱਖ ਰਹਿੰਦਾ ਸੀ, ਜੋ ਦੋ ਵੇਲੇ ਪ੍ਰਸ਼ਾਦਾ ਲੰਗਰ ਚੋਂ ਖਾਇਆ ਕਰੇ, ਛਕਿਆ ਕਰੇ, ਤਾਂ ਸੇਵਾ ਬਿਲਕੁਲ ਨਾ ਕਰੇ। ਬਾਕੀ ਦੇ ਸਿੱਖ ਰੋਜ਼ ਹੀ ਉਸ ਨੂੰ ਕਿਹਾ ਕਰਨ ਕਿ ਭਲਿਆ ਲੋਕਾ, ਤੂੰ ਲੰਗਰ ਚੋਂ ਪ੍ਰਸ਼ਾਦਾ ਛਕਦਾ ਹੈ, ਤੈਨੂੰ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਪਰੰਤੂ ਉਸਨੇ ਕਿਸੇ ਦਾ ਵੀ ਬਚਨ ਨਾ ਮੰਨਿਆ। ਆਖਿਰਕਾਰ ਇੱਕ ਦਿਨ ਭਾਈ ਬੁੱਢਾ ਸਾਹਿਬ ਜੀ ਨੇ ਆਖਿਆ ਕਿ ਤੂੰ ਸੇਵਾ ਕੀਤਾ ਕਰ, ਕਿ ਸੇਵਾ ਕਰਿਆ ਕਰ, ਸੇਵਾ ਬਿਨਾ ਇਹ ਸਰੀਰ ਨਿਸਫਲ ਹੈ, ਨਿਸਫਲ ਹੋ ਜਾਂਦਾ ਹੈ। ਵਾਹਿਗੁਰੂ ਦੇ ਗੁਰ ਸੰਗਤ ਮੈਂ ਭਲੋ ਰਹਾਵਨ, ਭਜਨ ਟਹਿਲ ਕਰ ਕਾਲ ਬਿਤਾਵਨ। ਅੱਗੋਂ ਸਿੱਖ ਨੇ ਕਿਹਾ, ਜੇ ਗੁਰੂ ਸਾਹਿਬ ਜੀ ਹੁਕਮ ਦੇਣਗੇ ਤਾਂ ਕਰਾਂਗਾ, ਨਹੀਂ ਤਾਂ ਨਹੀਂ। ਹੁਣ ਭਾਈ ਬਾਬਾ ਬੁੱਢਾ ਜੀ, ਗ੍ਰੰਥੀ ਸਾਹਿਬ ਬਾਬਾ ਬੁੱਢਾ ਜੀ ਦਾ ਬਚਨ ਨਾ ਮੰਨਣ ਕਰਕੇ ਸਿੱਖਾਂ ਨੇ ਗੁਰੂ ਸਾਹਿਬ ਜੀ ਪਾਸ ਜਾ ਕੇ ਬੇਨਤੀ ਕੀਤੀ ਕਿ ਫਲਾਣਾ ਸਿੱਖ ਦੋ ਵੇਲੇ ਅੰਮ੍ਰਿਤ ਪ੍ਰਸ਼ਾਦਾ ਛਕਦਾ ਹੈ, ਪਰ ਕਿਸੇ ਸਿੱਖ ਦੇ ਕਹੇ ਅਨੁਸਾਰ ਵੀ ਸੇਵਾ ਨਹੀਂ ਕਰਦਾ। ਗੁਰੂ ਸਾਹਿਬ ਜੀ ਸੁਣ ਕੇ ਚੁੱਪ ਰਹੇ। ਵਾਹਿਗੁਰੂ ਜੀ ਦੀ ਪ੍ਰੇਰਣਾ ਨਾਲ ਉਹ ਸਿੱਖ ਆਪੇ ਹੀ ਇੱਕ ਦਿਨ ਗੁਰੂ ਸਾਹਿਬ ਜੀ ਪਾਸ ਆ ਕੇ ਕਹਿੰਦਾ ਹੈ ਕਿ ਮੈਨੂੰ ਕੋਈ ਸੇਵਾ ਦੱਸੋ। ਗੁਰੂ ਸਾਹਿਬ ਜੀ ਨੇ ਕਿਹਾ, ਸੇਵਾ ਤਾਂ ਦਸੀਏ ਜੇ ਤੂੰ ਕਰਨੀ ਹੋਵੇ। ਤੇ ਸਿੱਖ ਨੇ ਆਖਿਆ ਜੀ ਜ਼ਰੂਰ ਕਰਾਂਗਾ, ਆਪ ਹੁਕਮ ਦਿਓ। ਤਾਂ ਗੁਰੂ ਜੀ ਨੇ ਕਿਹਾ, ਸਾਡੀ ਸੇਵਾ ਇਹੋ ਹੈ, ਤੂੰ ਲੜਕੀਆਂ, ਤੂੰ ਵਾਹਿਗੁਰੂ, ਤੂੰ ਲੱਕੜੀਆਂ ਇਕੱਠੀਆਂ ਕਰਕੇ ਅੱਗ ਬਾਲ ਕੇ ਸੜ ਜਾ। ਤਾਂ ਗੁਰੂ ਜੀ ਫਰਮਾ ਰਹੇ ਨੇ, ਕਬਿਓ ਬਾਖ ਤਬ ਬੇਪਰਵਾਹ, ਅਗਨ ਜਰੋ ਇਹ ਸੇਵਾ ਆਹੇ, ਸੁਣ ਤਮ ਗਨ ਮਨਿਓ ਮਨ ਕੇ ਮਾਹੀ, ਲੱਕਰੀ ਕਰੀ ਬਟੋਰਨ ਤਾਹੀ। ਗੁਰੂ ਜੀ ਦਾ ਇਹ ਹੁਕਮ ਸੁਣ ਕੇ ਜੰਗਲ ਵਿੱਚ ਜਾ ਕੇ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਦਿੱਤੀ, ਪਰ ਵਿੱਚ ਪੈਣ ਵਾਸਤੇ ਹੁਣ ਦਿਲ ਨਾ ਕਰੇ। ਖੜਾ ਸੋਚਦਾ ਸੋਚਦਾ ਹੈ, ਇਤਨੇ ਨੂੰ ਇੱਕ ਚੋਰ ਚੋਰੀ ਦਾ ਧਨ ਲੈ ਕੇ ਤੁਰਿਆ ਆ ਰਿਹਾ ਸੀ। ਅੱਗ ਦੇ ਪਾਸ ਸਿੱਖ ਨੂੰ ਖੜਾ ਦੇਖ ਕੇ ਉਹ ਪੁੱਛਦਾ ਹੈ, ਇੱਥੇ ਖਲੋ ਕੇ ਕੀ ਕਰਦਾ ਹੈ? ਸਿੱਖ ਨੇ ਕਿਹਾ, ਗੁਰੂ ਜੀ ਦਾ ਹੁਕਮ ਹੈ, ਅੱਗ ਬਾਲ ਕੇ ਸੜ ਜਾ, ਪਰ ਮੇਰੇ ਪਾਸੋਂ ਸੜਿਆ ਨਹੀਂ ਜਾਂਦਾ। ਇਹ ਗੱਲ ਸੁਣ ਕੇ ਚੋਰ ਨੇ ਵਿਚਾਰਿਆ, ਮੈਂ ਇਸ ਜਨਮ ਵਿੱਚ ਬਹੁਤ ਹੀ ਪਾਪ ਕਰਮ ਕੀਤੇ ਹਨ। ਗੁਰੂ ਜੀ ਦੇ ਹੁਕਮ ਅਨੁਸਾਰ ਇਸ ਅੱਗ ਵਿੱਚ ਸੜਨ ਨਾਲ ਮੇਰੇ ਸਾਰੇ ਪਾਪ ਕਰਮ ਨਸ਼ਟ ਹੋ ਜਾਣਗੇ। ਦੇਖੋ, ਚੋਰ ਨੇ ਦਿਮਾਗ ਲਾ ਲਿਆ ਕਿ ਮੇਰੇ ਸਾਰੇ ਪਾਪ ਕਰਮ ਨਸ਼ਟ ਹੋ ਜਾਣਗੇ। ਆਪਣੇ ਦਿਲ ਵਿੱਚ ਪੱਕਾ ਨਿਸ਼ਚਾ ਕਰਕੇ ਚੋਰ ਨੇ ਚੋਰੀ ਵਾਲਾ ਸਾਰਾ ਧਨ ਦੇ ਕੇ ਸਿੱਖ ਪਾਸੋਂ ਗੁਰੂ ਜੀ ਦਾ ਹੁਕਮ ਮੁੱਲ ਲੈ ਲਿੱਤਾ ਤੇ ਛਾਲ ਮਾਰ ਕੇ ਅੱਗ ਵਿੱਚ ਵੜ ਗਿਆ। ਉਸੀ ਵੇਲੇ ਸਵਰਗਪੁਰੀ ਜੋ ਬੇਬਾਨ ਆ ਗਿਆ। ਦੇਵਤੇ ਉਸ ਉੱਤੇ ਚੜ੍ਹਾ ਕੇ ਚੋਰ ਨੂੰ ਸਵਰਗ ਵਿੱਚ ਲੈ ਆਏ, ਲੈ ਗਏ। ਹੁਣ ਉੱਥੇ ਬਾਣੀ ਉਚਾਰਦੇ ਹਨ ਦਸਵੇਂ ਪਾਤਸ਼ਾਹ ਜੀ, ਕਹਿੰਦੇ, ਸੁਰਪੁਰ ਤੇ ਵਿਬਾਨ ਚੱਲ ਆਵਾ, ਸੁਰਪੁਰ ਤੇ ਵਿਬਾਨ ਚੱਲ ਆਵਾ, ਸਾਦਰ ਕਹਿ ਕੇ ਤੁਰਤ ਚੜ੍ਹਾਵਾ। ਉਧਰ ਬੇਮੁਖ ਸਿੱਖ ਚੋਰੀ ਦਾ ਧਨ ਲੈ ਕੇ ਘਰ ਨੂੰ ਤੁਰ ਪਿਆ। ਰਾਹ ਵਿੱਚ ਲੋਕਾਂ ਨੇ ਉਸ ਨੂੰ ਚੋਰ ਸਮਝ ਕੇ ਕੋਤਵਾਲ ਦੇ ਪਾਸ ਕਰ ਦਿੱਤਾ। ਪੇਸ਼ੀ ਹੋਈ ਉਹਦੀ। ਕੋਤਵਾਲ ਨੇ ਸਾਰਾ ਮਾਲ ਚੋਰੀ ਦਾ ਸਮਝ ਕੇ ਧਨ ਵੀ ਖੋਹ ਲਿੱਤਾ ਤੇ ਉਸ ਨੂੰ ਫਾਂਸੀ ਦਾ ਹੁਕਮ ਦੇ ਦਿੱਤਾ। ਛੀਨ ਲਿਓ ਤਿਸ ਕੈ ਸਭ ਮਾਲ, ਫਾਂਸੀ ਦਿਓ ਜਾਏ ਤਤਕਾਲ। ਹੁਕਮ ਮਾਨ ਫਾਂਸੀ ਤਿਸ ਦੀਨਾ, ਮੂਰਖ ਮਰਿਓ ਧਰਮ ਤੇ ਹੀਨਾ। ਇਹ ਨਿਯਮ ਸਮਝ ਲਓ, ਜੋ ਪੁਰਸ਼ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨਦਾ ਹੈ, ਉਹੀ ਪੁਰਸ਼ ਸਰੂਪ ਸੁਖ ਨੂੰ ਪਾਉਂਦਾ ਹੈ ਅਤੇ ਦਰਗਾਹ ਵਿੱਚ ਜਸ ਰੂਪੀ ਪੁਸ਼ਾਕ ਨੂੰ ਪਹਿਨਦਾ ਹੈ ਤੇ ਸਵਰਗ ਦੇ ਸੁਖ ਭੋਗਦਾ ਹੈ। ਭਾਵ ਚੋਰ ਸਵਰਗ 'ਚ ਗਿਆ, ਜਿਨ੍ਹਾਂ ਨੇ ਗੁਰੂ ਨੂੰ ਉਪਦੇਸ਼ ਦਿੱਤਾ ਕਿ ਤੂੰ ਜਾ ਕੇ ਸੜ ਜਾ, ਉਹਨੇ ਗੌਰ ਨਹੀਂ ਕੀਤੀ ਤੇ ਚੋਰ ਦੇ ਤਾਂ ਮੁਕਤੀ ਮਿਲ ਗਈ, ਉਹਨੂੰ ਮੋਖ ਮਿਲ ਗਿਆ। ਤੇ ਜਿਹੜਾ ਗੁਰਸਿੱਖ ਸੀ, ਉਹਨੂੰ ਫਾਂਸੀ ਦੀ ਸਜ਼ਾ ਹੋ ਗਈ, ਕਿਉਂਕਿ ਚੋਰੀ ਦਾ ਸਾਰਾ ਧਨ ਉਹਦੇ ਕੋਲੇ ਆ ਗਿਆ। ਕਹਿਣ ਦਾ ਭਾਵ ਕਿ ਚੋਰੀ, ਅੱਜ ਦੀ ਸਾਖੀ ਆਪਾਂ ਨੂੰ ਕੀ ਸਿਖਾਉਂਦੀ ਹੈ? ਇਹ ਸਿਖਾਉਂਦੀ ਹੈ ਕਿ ਆਪਾਂ ਨੂੰ ਸਿੱਖੀ ਧਾਰਨ ਕਰਨੀ ਚਾਹੀਦੀ ਹੈ ਔਰ ਆਪਾਂ ਨੂੰ ਬਹੁਤ ਜ਼ਰੂਰੀ ਹੈ ਜਾਗਣਾ। ਬਾਣੀ ਨਾਲ ਜੁੜਨਾ ਬਹੁਤ ਜ਼ਰੂਰੀ ਹੋ ਗਿਆ ਹੈ, ਸਾਧ ਸੰਗਤ ਜੀ। ਸੋ ਕਹਿਣ ਦਾ ਭਾਵ ਮੇਰਾ ਇਹ ਹੈ, ਆਪ ਜੀ ਨੂੰ ਜੁੜਨਾ ਪਵੇਗਾ, ਕਿਉਂਕਿ ਜਦੋਂ ਤੱਕ ਆਪਾਂ ਅੰਮ੍ਰਿਤ ਛਕਾਂਗੇ ਨਹੀਂ, ਰਹਿਤ ਬਾਰੇ ਆਪਾਂ ਨੂੰ ਨਹੀਂ ਪਤਾ ਚੱਲੇਗਾ, ਉਦੋਂ ਤੱਕ ਆਪਾਂ ਨੂੰ ਬਿਲਕੁਲ ਹੀ ਆਪਾਂ ਅਨਪੜ੍ਹ ਹਾਂ। ਕਿਉਂ? ਕਿਉਂਕਿ ਆਪਣਾ ਬਾਣਾ ਬਾਣਾ ਨਹੀਂ ਪਾਇਆ ਹੋਇਆ ਔਰ ਬਾਣੇ ਨੂੰ ਮਹਾਰਾਜ ਨੇ ਕਬੂਲ ਕੀਤਾ ਹੈ। ਬਾਣੇ ਨੂੰ ਸਭ ਤੋਂ ਪਹਿਲਾਂ ਕਬੂਲ ਕੀਤਾ ਹੈ ਕਿ ਰੈਣੀ ਰਹੇ ਸੋਈ ਸਿੱਖ ਮੇਰਾ, ਜਿਹੜਾ ਮੇਰੀ ਰਹਿਤ 'ਚ ਹੈ।
ਸੋ ਰਹੋ ਵਿਚਾਰ। ਆਪ ਜੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਆਪ ਜੀ ਸੰਗਤ ਹਰ ਰੋਜ਼ ਅੰਮ੍ਰਿਤ ਵੇਲੇ ਨਿਤਨੇਮ ਦੀਆਂ ਹਾਜ਼ਰੀਆਂ ਭਰਦੇ ਹੋ ਅਤੇ ਤਨ ਮਨ ਧਨ ਨਾਲ ਸੇਵਾ ਕਰਦੇ ਹੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਮਹਾਰਾਜ ਆਪ ਜੀਆਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ, ਦਰੋਂ ਘਰੋਂ ਨਾਮ ਦੇ ਦਾਤਾਂ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਸੋ ਸਾਰੇ ਨਗਰ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਾਜ਼ਰੀ ਭਰਿਆ ਕਰੋ, ਤਨ ਮਨ ਧਨ ਨਾਲ ਸੇਵਾ ਕਰਿਆ ਕਰੋ।